ਅਰੁਣਾ ਚੌਧਰੀ ਜਿੰਦਾਬਾਦ। ਸ਼੍ਰੀਮਤੀ ਅਰੁਣਾ ਚੌਧਰੀ ਜਿੰਦਾਬਾਦ। ਸ਼੍ਰੀ ਅਸ਼ੋਕ ਕੁਮਾਰ ਜੀ ਜਿੰਦਾਬਾਦ। ਸ਼੍ਰੀ ਅਸ਼ੋਕ ਕੁਮਾਰ ਜੀ ਜਿੰਦਾਬਾਦ। ਪੰਜਾਬ ਕਾਂਗਰਸ ਪਾਰਟੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ।
ਬਹੁ ਅਸ਼ੋਕ ਚੌਧਰੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ।
ਜਿਵੇਂ ਕਿ ਤੁਸੀਂ ਜਾਣਦੇ ਹੋ, ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਹਰ ਪਾਰਟੀ ਦਾ ਉਮੀਦਵਾਰ ਆਪਣੇ ਆਪਣੇ ਉਮੀਦਵਾਰ ਦੇ ਹੱਕ 'ਚ ਚੋਣ ਪ੍ਰਚਾਰ ਕਰਦਾ ਨਜ਼ਰ ਆ ਰਿਹਾ ਹੈ। ਤੁਸੀਂ ਜਾਣਦੇ ਹੋ ਕਿ ਚਾਰ ਚੁਕੋਣਾ ਮੁਕਾਬਲਾ ਇਸ ਵਾਰ ਜਿਹੜਾ ਆਪਣੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ 'ਚ ਚੱਲਦਾ ਪਿਆ। ਇੱਥੇ ਸਾਡੇ ਦਿਨਾਂ ਦੇ ਵਿੱਚ ਗੱਲ ਕਰੀਏ ਤੇ ਇੱਥੇ ਵੀ ਇਸ ਵਾਰ ਚਾਰ ਜਿਹੜੇ ਆ ਇਹ ਜਿਹੜੇ ਮੁਕਾਬਲੇ ਨੇ, ਕਿਉਂਕਿ ਹਰ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਉਤਾਰਦਾ। ਪਿਛਲੀ ਵਾਰੀ ਤੁਸੀਂ ਜਾਣਦੇ ਸੀ ਤਿੰਨ ਤਿਕੋਣਾ ਮੁਕਾਬਲਾ ਸੀ, ਇਸ ਵਾਰ ਚਾਰ ਮੁਕਾ- ਅ, ਚੁਕੋਣਾ ਮੁਕਾਬਲਾ ਹੋਣ ਜਾ ਰਿਹਾ। ਅਸੀਂ ਇਸ ਵੇਲੇ ਨੰਬਰ ਜ਼ੋਨ ਨੰਬਰ ਸੱਤ ਵਿੱਚ ਖੜ੍ਹੇ ਹਾਂ, ਜਿ ਉਹਨਾਂ ਕੋਲ ਜਾਣਦੇ ਹਾਂ ਅਸੀਂ। ਪਿੰਡ ਇਹਨਾਂ ਦਾ ਵੈਸੇ ਉੱਦਾਂ ਜਿਹੜਾ ਪੰਡੋਰੀ ਬੈਂਸਾ, ਬੜਾ ਵੱਡਾ ਹਜੂਮ, ਕਾਫੀ ਕ- ਵੱਡਾ ਇਕੱਠ ਜਿਹੜਾ ਇੱਥੇ ਨਜ਼ਰ ਆ ਰਿਹਾ। ਅਮਿਤਾ ਡੋਗਰਾ ਜੀ ਨਾਲ ਨਾ। ਮੈਡਮ ਜੀ, ਤੁਸੀਂ ਜਾਣ ਦ- ਦੱਸ ਦਿਓ ਕਿ ਤੁਹਾਨੂੰ ਟਿਕਟ ਜਿਹੜੀ ਆ ਉਹ ਕਿਹੜੀ ਪਾਰਟੀ ਵੱਲੋਂ ਪਹਿਲਾਂ ਮਿਲੀ ਹੈ?
ਸਾਨੂੰ ਟਿਕਟ ਕਾਂਗਰਸ ਪਾਰਟੀ ਵੱਲੋਂ ਮਿਲੀ ਹੈ।
ਜੀ।
ਹਾਂਜੀ, ਅਰੁਣਾ ਚੌਧਰੀ ਜੀ ਤੇ ਅਸ਼ੋਕ ਚੌਧਰੀ ਜੀ ਦੀ ਸਦਕਾ ਸਾਨੂੰ ਮਿਲੀ ਹੈ ਤੇ ਅਸੀਂ ਇਹ ਸੀਟਾਂ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਹੀ ਪਾਉਣੀਆਂ।
ਮੈਡਮ, ਅ, ਹਰ ਤੁਹਾਨੂੰ ਪਤਾ ਹੀ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਜਿਹੜੀ ਕਿ ਸਰਕਾਰ ਆਈ ਸੀ ਝਾੜੂ ਪਾਰਟੀ, ਉਹਦੇ ਵਿੱਚ ਉਹਨਾਂ ਨੇ ਮਹਿਲਾਵਾਂ ਦੇ ਨਾਲ ਕਾਫੀ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਹਜ਼ਾਰ ਰੁਪਏ ਮਹੀਨੇ ਜਿਹੜਾ ਉਹ ਮਹਿਲਾਵਾਂ ਨੂੰ ਪਾਵਾਂਗੇ। ਕੀ ਲੱਗਦਾ, ਤੁਸੀਂ ਵੀ ਹੁਣ ਘਰ ਘਰ ਵੋਟਾਂ ਮੰਗਣ ਵਾਸਤੇ ਜਾ ਰਹੇ ਹੋ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਅ, ਜਿਹੜੀਆਂ ਵੋਟਾਂ ਜਿਹੜੀਆਂ ਨਾ ਉਹ ਲੋਕਾਂ ਨੂੰ ਜਿਹੜੇ ਆ ਅ, ਹਜ਼ਾਰ ਹਜ਼ਾਰ ਰੁਪਏ ਦੇ ਖਾਤਿਆਂ 'ਚ ਪਾਇਆ?
ਉਹਨਾਂ ਦੀ ਵੋਟਾਂ 'ਚ ਤੇ ਕੁਛ ਵੀ ਨਹੀਂ ਕਿ ਹਜ਼ਾਰ ਹਜ਼ਾਰ ਰੁਪਇਆ, ਮੈਨੂੰ ਤਾਂ ਨਹੀਂ ਪਤਾ ਕਿ ਕਿਸੇ ਦਿੱਤਾ ਹੈ ਉਹਨਾਂ ਨੇ, ਪਰ ਇਹ ਹੈ ਕਿ ਚਲੋ ਅਸੀਂ ਆਪਣੀ ਜੇ ਬਣ ਗਏ, ਜਿੱਤ ਗਏ ਤੇ ਅਸੀਂ ਜਿਹੜੀਆਂ ਲੇਡੀ ਹੈ ਉਹਨਾਂ ਵਾਸਤੇ ਕੁਛ ਨਾ ਕੁਛ ਕਰਾਂਗੇ ਅਸੀਂ। ਉਹਨਾਂ ਦੀ ਭਲਾਈ, ਪੈਸਾ ਨਹੀਂ ਕੋਈ, ਉਹਨਾਂ ਦੇ ਵਾਸਤੇ ਕੋਈ ਇਹੋ ਜਿਹਾ ਕੰਮ ਕਰਾਂਗੇ ਜਿਹੜਾ ਉਹਦਾ ਸੁਧਾਰ ਹੋਵੇ।
ਹੁਣ ਤੁਸੀਂ ਘਰਾਂ 'ਚ ਵੋਟਾਂ ਮੰਗਣ ਵਾਸਤੇ ਜਾ ਰਹੇ ਹੋ, ਤੁਹਾਨੂੰ ਕੀ ਲੱਗ ਰਿਹਾ, ਕਿੱਦਾਂ ਦਾ ਹੁੰਗਾਰਾ ਤੁਹਾਨੂੰ ਮਿਲ ਰਿਹਾ ਲੋਕਾਂ ਵੋਟਰਾਂ ਵੱਲੋਂ?
ਲੋਕਾਂ ਦਾ ਹੁੰਗਾਰਾ ਤੇ ਚੰਗਾ ਹੀ ਮਿਲ ਰਿਹਾ ਤੇ ਜਿੱਤ ਵੀ ਲੱਗੇ ਕਰਦੀ ਆ।
ਜੀ।
ਅੱਗੇ ਹੁਣ ਦੇਖੋ ਪਰਮਾਤਮਾ ਦਾ।
ਸਾਡੇ ਨਾਲ ਨਾ ਕਾਂਗਰਸੀ ਨੇਤਾ ਜਨਕ ਰਾਜ ਜੀ ਬੱਬੂ, ਜਿਨ੍ਹਾਂ ਨੇ ਪਿਛਲੀ ਵਾਰ ਵੀ ਤੁਹਾਨੂੰ ਪਤਾ ਜ਼ਿਲ੍ਹਾ ਇਹਦੇ ਬਲਾਕ ਸੰਮਤੀ ਦੇ ਮੈਂਬਰ ਰਹਿ ਚੁੱਕੇ ਨੇ ਇੱਥੋਂ ਪੰਡੋਰੀ ਤੋਂ ਆਪਣੇ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਆਪਣੀ ਧਰਮ ਪਤਨੀ ਅਮਿਤਾ ਡੋਗਰਾ ਨਾਲ ਤੁਸੀਂ ਚੋਣ ਪ੍ਰਚਾਰ 'ਚ ਜੁਟੇ ਦੇ ਹੋ, ਕਾਫੀ ਦਿਨਾਂ ਤੋਂ ਤੁਸੀਂ ਲੱਗੇ ਹੋਏ ਹੋ, ਤੁਹਾਨੂੰ ਲੱਗਦਾ ਕਿ ਆਪਾਂ ਅ, ਲੋਕਾਂ ਦਾ ਤੁਹਾਨੂੰ ਵਧੀਆ ਰਿਸਪੌਂਸ ਮਿਲ ਰਿਹਾ ਹੈ ਆਪਣੇ ਹਲਕੇ 'ਚੋਂ?
ਸਭ ਤੋਂ ਪਹਿਲਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਜੈ ਸ਼੍ਰੀ ਰਾਮ ਬੋਲਦਾ, ਸਤਿ ਸ਼੍ਰੀ ਅਕਾਲ ਬੋਲਦਾ ਔਰ ਮੈਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਨਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਕਿ ਬਹੁਤ ਅਸ਼ੋਕ ਚੌਧਰੀ ਜੀ ਨੇ ਔਰ ਮੈਡਮ ਅਰੁਣਾ ਚੌਧਰੀ ਜਿਹੜੀ ਸਾਡੇ ਮੇਰੀ ਵਾਈਫ ਨੂੰ ਟਿਕਟ ਦਿੱਤੀ ਆ ਕਾਂਗਰਸ ਪਾਰਟੀ ਵੱਲੋਂ। ਅਸੀਂ ਇਹ ਸੀਟ ਜੇ ਕੱਢ ਕੇ ਤੇ ਉਹਨਾਂ ਦੀ ਝੋਲੀ 'ਚ ਪਾਵਾਂਗੇ ਅਤੇ ਸਾਨੂੰ ਬਹੁਤ ਹੀ ਵਧੀਆ ਰਿਸਪੌਂਸ ਜਿਹੜਾ ਉਹ ਇਲਾਕੇ 'ਚ ਮਿਲ ਰਿਹਾ ਅਤੇ ਬਾਕੀ ਅਸੀਂ ਪੂਰੀ ਮਿਹਨਤ ਠੋਕ ਕੇ ਕਰ ਰਹੇ ਹਾਂ ਅਤੇ ਸੀਟ ਜਿੱਤ।
ਕਿਹੜੇ ਕਿਹੜੇ ਕੰਮ ਭਾਜੀ ਮੈਡਮ ਅਰੁਣਾ ਚੌਧਰੀ ਤੁਸੀਂ ਲੋਕਾਂ ਨੂੰ ਗਿਣਾ ਰਹੇ ਹੋ? ਕਿਉਂਕਿ ਮੈਡਮ ਤੁਹਾਡੇ ਸਾਬਕਾ ਮੰਤਰੀ, ਸੌਰੀ, ਸਾਬਕਾ ਮੰਤਰੀ ਰਹੇ ਨਾ, ਉਹ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਵੀ ਬਤੌਰ ਮੰਤਰੀ ਕਾਫੀ ਹਲਕੇ 'ਚ ਕੰਮ ਕਰਵਾਏ ਹੋਣਗੇ। ਜਿਹੜੇ ਕੰਮ ਤੁਸੀਂ ਲੋਕਾਂ ਨੂੰ ਗਿਣਾ ਰਹੇ ਹੋ, ਕਿਹੜੇ ਕਿਹੜੇ ਕੰਮ ਤੁਸੀਂ ਲੋਕਾਂ ਨੂੰ ਗਿਣਾਉਂਦੇ ਹੋ?
ਸਭ ਤੋਂ ਤਾਂ ਪਹਿਲਾਂ ਮੈਂ ਕੰਮ ਦੱਸਾਂਗਾ ਕਿ ਜਿਹੜਾ ਇੱਕ ਬਹੁਤ ਹੀ ਵੱਡਾ ਕੰਮ ਕੀਤਾ ਮੈਡਮ ਅਰੁਣਾ ਚੌਧਰੀ ਬਹੁਤ ਅਸ਼ੋਕ ਚੌਧਰੀ ਨੇ ਕਿ ਸਾਡੇ ਦੀਨਾਨਗਰ ਇਹ ਸਬ ਡਿਵੀਜ਼ਨ ਬਣਾਈ ਆ। ਸਭ ਤੋਂ ਪਹਿਲਾਂ ਇੱਕ ਇਹ ਬੜਾ ਵੱਡਾ ਕੰਮ ਕੀਤਾ। ਨੰਬਰ ਦੋ ਕਿ ਉਹਨਾਂ ਨੇ ਸਾਡੇ ਇਲਾਕੇ ਨੂੰ ਇੱਕ ਬਹੁਤ ਹੀ ਵਧੀਆ ਚੀਜ਼ ਦਿੱਤੀ ਆ, ਉਹ ਸਿੱਧਪੁਰ ਗੌਰਮੈਂਟ ਕਾਲਜ ਬਣਾ ਕੇ ਦਿੱਤਾ ਸਾਡੇ ਇਲਾਕੇ ਦੇ ਵਿੱਚ। ਨੰਬਰ ਤਿੰਨ ਕਿ ਜਿਹੜਾ ਸਾਡਾ ਬੇਟ ਦਾ ਇਲਾਕਾ, ਦਰਿਆ ਦਾ ਇਲਾਕਾ ਸਾਡਾ ਪੈਂਦਾ, ਇਹਦੇ ਵਿੱਚ ਇਹ ਸਾਰੇ ਗੰਨੇ ਦੀ ਬਜਾਏ ਕਰਦੇ ਖੇਤੀ ਕਰਦੇ ਆ। ਇਹਨਾਂ ਨੂੰ ਸ਼ੂਗਰ ਮਿਲ ਜਿਹੜੀ ਉਹ ਦੋ ਗੁਣਾ ਵੱਡੀ ਕਰਕੇ ਅਤੇ ਲੋਕਾਂ ਦੇ ਵਿੱਚ ਬਹੁਤ ਲੋਕਾਂ ਬੈਨੀਫਿਟ ਹੋ ਰਿਹਾ ਜੀ। ਅਤੇ ਬਾਕੀ ਸੜਕਾਂ ਛੁੜਕਾਂ ਦੇ ਬਹੁਤ ਜ਼ਿਆਦਾ ਬਣਾਈਆਂ ਮੈਡਮ ਹੋਣਾਂ ਨੇ। ਅਤੇ ਬਾਕੀ ਮੌਜੂਦਾ ਸਰਕਾਰ ਬਸ ਮਸ਼ਹੂਰੀਆਂ ਸਰਕਾਰ ਹੈ ਜੀ।
ਮੌਜੂਦਾ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਇਹ ਬਸ ਮਸ਼ਹੂਰੀਆਂ ਦੇ ਕੇ ਅਤੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਲੋਕ ਹਜ਼ਾਰ ਹਜ਼ਾਰ ਰੁਪਈਆ ਅੱਜ ਲੱਗ ਮੇਰੇ ਹਿਸਾਬ ਨਾਲ ਅੱਜ ਸਾਢੇ ਚਾਰ ਕੁ ਸਾਲ ਹੋ ਗਿਆ ਸਰਕਾਰ ਬਣੀ ਨੂੰ, ਅਤੇ ਇਹਨਾਂ ਨੇ ਅੱਜ ਤੱਕ ਕਿਸੇ ਨੂੰ ਇੱਕ ਦਵਾਨੀ ਦਿੱਤੀ, ਸਗੋਂ ਉਲਟ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਇਹ ਨਹੀਂ ਸਮਝ ਲੱਗ ਕਿ ਇਹ ਪੈਸਾ ਕੀ ਆਪੇ ਖਾਈ ਜਾਣ ਡੇ ਆ, ਇਹ ਰੱਬ ਜਾਣਦਾ। ਉਹਨੇ ਇੱਦਾਂ ਦੀ ਸਰਕਾਰ ਮੈਂ ਕਦੇ ਮਾੜੀ ਨਹੀਂ ਵੇਖੀ ਜ਼ਿੰਦਗੀ 'ਚ। ਮੇਰੀ ਉਮਰ ਪੰਜਾਹ ਸਾਲ ਹੋ ਚੱਲੀ ਆ, ਬਹੁਤ ਮਾੜੀ ਸਰਕਾਰ ਇਹ ਸਭ ਤੋਂ ਇੱਥੇ ਹੋਈ ਆ ਸਾਡੇ ਪੰਜਾਬ ਦੇ ਵਿੱਚ।
ਤੁਸੀਂ ਵੀ ਸਰਪੰਚ ਹੋ ਆਪਣੇ ਰਸੂਲਪੁਰ ਤੋਂ, ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਲੱਗ ਰਿਹਾ ਤੁਹਾਨੂੰ ਮੌਜੂਦਾ ਸਰਕਾਰ ਦਾ ਕੰਪੈਰੀਜ਼ਨ ਕਰੀਏ ਆਪਾਂ ਕਾਂਗਰਸ ਪਾਰਟੀ ਨਾਲ, ਤੇ ਕਿੱਦਾਂ ਲੱਗ ਰਿਹਾ ਤੁਹਾਨੂੰ?
ਮੌਜੂਦਾ ਸਰਕਾਰ ਜਿਹੜੀ ਮੌਕੇ ਦੀ ਹੈ ਤੇ ਬਿਲਕੁਲ ਹਰ ਪੱਖੋਂ ਫੇਲ ਹੈ ਜੀ। ਦੂਸਰੀ ਗੱਲ ਹੈ ਵੀ ਹੁਣ ਤੇ ਜਿਹੜਾ ਇਲੈਕਸ਼ਨ ਆ ਗਿਆ ਸੰਪਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦਾ, ਇਹਦੇ ਵਿੱਚ ਕਾਂਗਰਸ ਪਾਰਟੀ ਨੇ ਚੰਗੀ ਜਿੱਤ ਪ੍ਰਾਪਤ ਕਰਨੀ ਹੈ ਆਪਣੇ ਦੀਨਾਨਗਰ ਬਲਾਕ ਦੇ ਵਿੱਚ। ਬਾਕੀ ਕੰਮ ਦੀ ਗੱਲ ਰਹਿ ਗਈ ਕਾਂਗਰਸ ਦੀ, ਉਸ ਮੇਰੇ ਬੱਬੂ ਭਾਜੀ ਨੇ ਸਭ ਕੁਝ ਤੁਹਾਨੂੰ ਦੱਸ ਹੀ ਦਿੱਤਾ ਵੀ ਐਸ ਡੀ ਐਮ ਬਦਲ ਸਾਡਾ ਕੰਪਲੈਕਸ ਬਣਿਆ, ਫਿਰ ਫਲਾਈਓਵਰ ਦੀਨਾਨਗਰ ਦਾ ਬਣਿਆ, ਪਨਿਆੜ ਸ਼ੂਗਰ ਮਿਲ ਵੱਡੀ ਬਣੀ, ਮੀਰਥਲ ਤੋਂ ਲੈ ਕੇ ਅਤੇ ਬਾਈਪਾਸ ਤੱਕ ਦਾ ਰੋਡ ਬਣਿਆ, ਭਗਵਾਨਪੁਰ ਦੇ ਵਿੱਚ ਅਤੇ ਮਹਿਰਾਜਪੁਰ ਦੇ ਵਿੱਚ ਇੱਕ ਪੁਲ ਬੜਾ ਵੱਡਾ ਤਿਆਰ ਹੋਇਆ, ਅਲੀਆ ਚੱਕ ਦੇ ਵਿੱਚ ਦੋ ਪੁਲ ਤਿਆਰ ਕੀਤੇ। ਇਹਦੇ ਕੋਲੋਂ ਹੋਰ ਵੱਡੀ ਮੈਡਮ ਨੇ ਕੀ ਕਰਨੀ? ਇੱਕ ਕੰਮ ਵੀ ਅੱਜ ਕੱਲ੍ਹ ਐਮ ਐਲ ਏ ਕੋਲੋਂ ਨਹੀਂ ਹੁੰਦਾ ਜੋ ਮਤਲਬ ਸਾਡੀ ਅਰੁਣਾ ਚੌਧਰੀ ਬਾਰ ਬਾਰ ਇੰਨੇ ਕੰਮ ਆਪਣੀ ਦੇਖ ਰੇਖ ਦੇ ਵਿੱਚ ਕਰ ਰਹੀ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਇਲਾਕੇ ਦਾ। ਸਾਡੇ ਇਲਾਕੇ ਵਾਸੀਆਂ ਨੂੰ ਇਹੋ ਅਪੀਲ ਹੈਗੀ ਹੈ ਮੇਰੇ ਜ਼ੋਨ ਸੱਤ ਨੰਬਰ ਨੂੰ ਵੀ ਮੇਰੇ ਜਿਹੜੇ ਕਾਂਗਰਸ ਦੀ ਜਨਰਲ ਬਹੁਮਨ ਅਮਿਤਾ ਡੋਗਰਾ ਖੜੋਤੀ ਹੈ, ਇਹਨਾਂ ਨੂੰ ਵੱਧ ਤੋਂ ਵੱਧ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਨੂੰ ਸਪੋਰਟ ਕਰੋ ਅਤੇ ਇਹਨਾਂ ਨੂੰ ਜਿੱਤ ਦਿਓ। ਇਹ ਜਿੱਤ ਜਿਹੜੀ ਹੈ ਨਾ ਉਹ ਸਾਡੀ ਮੈਡਮ ਦੇ ਕੋਲ ਜਾਏਗੀ ਅਤੇ ਸਾਡਾ ਮਾਣ ਸਨਮਾਨ ਵਧੇਗਾ।
ਪਾਪਾ ਜੀ, ਦੱਸ ਦਿਓ ਦੋ ਲਾਈਨਾਂ, ਤੁਹਾਡੇ ਕੋਲ ਬੱਚੇ ਪਹੁੰਚੇ, ਤੁਹਾਡੇ ਅਮਿਤਾ ਡੋਗਰਾ ਜੀ ਪਹੁੰਚੇ, ਬਲਾਕ ਸੰਮਤੀ ਮੈਂਬਰ ਖੜੇ ਹੋਏ ਨੇ। ਪਹਿਲਾਂ ਉਹਨਾਂ ਦੇ ਪਤੀ ਜਿਹੜੇ ਨੇ ਜਨਕ ਰਾਜ ਬੱਬੂ ਜੀ, ਉਹਨਾਂ ਨੇ ਵੀ ਆਪਣੇ ਜਿੱਤ ਪ੍ਰਾਪਤ ਕੀਤੀ ਸੀ। ਕਿੱਦਾਂ ਦਾ ਰਿਸਪੌਂਸ ਮਿਲਿਆ ਤੁਹਾਨੂੰ ਇਸ ਵਾਰ?
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ। ਅਸੀਂ ਇਹਨਾਂ ਦੀ ਬਿਲਕੁਲ ਕੰਧੇ ਨਾਲ ਕੰਧਾ ਮਿਲਾ ਕੇ ਇਹਨਾਂ ਦੀ ਹੈਲਪ ਕਰਦੇ ਹਾਂ ਜੀ।
ਹਾਂਜੀ ਅਮਿਤਾ, ਲਾਸਟ ਵਿੱਚ ਤੁਸੀਂ ਲੋਕਾਂ ਨੂੰ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ? ਹਾਂਜੀ, ਕੀ ਅਪੀਲ ਕਰਨਾ ਜੀ ਵੋਟਰਾਂ ਨੂੰ, ਕੀ ਕਹਿੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਜਣੇ ਸਾਨੂੰ ਵੋਟ ਪਾਓ ਜੀ ਅਤੇ ਅਸੀਂ ਤੁਹਾਡਾ ਕੁਛ ਨਾ ਕੁਛ ਸਵਾਰਾਂਗੇ, ਠੀਕ ਹੈ ਨਾ? ਵੋਟ ਚੰਗਾ ਰਿਸਪੋਂਸ ਦਿਓ ਅਤੇ ਕੁਛ ਤੁਹਾਡਾ ਕੋਈ ਫਾਇਦਾ ਕਰਾਂਗੇ, ਕੋਈ ਨਾ ਕੋਈ ਨਵੀਂ ਚੀਜ਼ ਅਸੀਂ ਕਰਾਂਗੇ ਲੇਡੀਜ਼ ਵਾਸਤੇ।
ਪਾਰਟੀ ਤੁਹਾਡੇ ਨਾਲ ਖੜੀ ਹਰ ਵੇਲੇ।
ਇਹ ਸਨ ਅਮਿਤਾ ਡੋਗਰਾ, ਉਹਨਾਂ ਦੇ ਪਤੀ ਦੇਵ ਜਨਕ ਰਾਜ ਬੱਬੂ ਜੀ। ਉਹਨਾਂ ਦੱਸਿਆ ਕਿ ਅਸੀਂ ਕੰਮਾਂ ਦੇ ਆਧਾਰ ਤੇ ਲੋਕਾਂ ਕੋਲ ਵੋਟਾਂ ਮੰਗਣ ਜਾ ਰਹੇ ਹਾਂ। ਮੈਡਮ ਅਰੁਣਾ ਚੌਧਰੀ ਨੇ ਬਤੌਰ ਮੰਤਰੀ ਹਲਕੇ ਦਾ ਕਾਫੀ ਵਿਕਾਸ ਕਰਵਾਇਆ ਸੀ, ਜਿਹਦੇ ਆਧਾਰ ਤੇ ਅਸੀਂ ਲੋਕਾਂ ਕੋਲ ਵੋਟਾਂ ਮੰਗ ਰਹੇ ਹਾਂ ਔਰ ਲੋਕ ਸਾਨੂੰ ਬੜਾ ਵਧੀਆ ਰਿਸਪੌਂਸ ਦੇ ਰਹੇ ਨੇ। ਉਹਨਾਂ ਨੇ ਦੱਸਿਆ ਕਿ ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਕੀਤੇ ਵਾਅਦੇ ਹੈ, ਉਹਨਾਂ ਤੋਂ ਲੋਕੀ ਅੱਕ ਚੁੱਕੇ ਨੇ, ਜਿਹਦੇ ਆਧਾਰ ਤੇ ਲੋਕ ਉਹਨਾਂ ਕੋਲ ਮੁੱਖ ਮੋੜ ਕੇ ਕਾਂਗਰਸ ਪਾਰਟੀ ਵੱਲ ਦਿਨੋਂ ਦਿਨ ਜਿਹੜੇ ਵਾਧੇ ਨਜ਼ਰ ਆ ਰਹੇ ਨੇ। ਇਸ ਕਰਕੇ ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਆਪਣੀ ਜਿੱਤ ਜਿਹੜੀ ਆ ਪ੍ਰਾਪਤ ਕਰਾਂਗੇ। ਸਤਾਰਾਂ ਤਰੀਕ ਨੂੰ ਜਿਹੜੇ ਆਉਣ ਵਾਲੇ ਨਤੀਜੇ ਆ, ਉੱਥੋਂ ਹੀ ਪਤਾ ਲੱਗੇਗਾ ਕਿ ਕਿਹੜਾ ਬੰਦਾ ਜਿਹੜਾ ਉਹ ਆਪਣੀ ਜਿੱਤ ਪ੍ਰਾਪਤ ਕਰਦਾ। ਮੇਰੇ ਸਹਿਯੋਗੀ ਸਾਬੀ ਸਕਤ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.